ਉਹ ਲੋਕਾਂ
ਬਸ ਠੀਕ ਆ।
ਉਹਨੇ ਉਹਨੂੰ ਹੱਥ ਹੱਥ ਦਿੱਤਾ, ਮੂੰਹ ਤੇ ਰੋਲੀ ਨਾ ਪਾ, ਆਪਣਾ ਜੋ ਉਹਨੇ ਕਰਨਾ ਹੋਊਗਾ, ਤੇ ਉਹਦੇ ਕਰਕੇ ਉਹਨੂੰ ਨਾਲ ਲੈ ਗਿਆ, ਅਗਵਾ ਕਰਕੇ ਲੈ ਗਿਆ। ਇਸ ਪਿੰਡ ਦਾ ਸਰਪੰਚ ਆ ਭੁੰਬਲੀ ਦਾ ਪਰਮਜੀਤ ਸਿੰਘ। ਮੈਨੂੰ ਦਸ ਵੱਜ ਕੇ ਨੌ ਮਿੰਟ ਤੇ ਫੋਨ ਗਿਆ ਇੱਥੋਂ, ਪਿੰਡ ਭੁੰਬਲੀ ਗੋਲੀ ਚੱਲਣ ਡਈ ਜੇ। ਮੈਂ ਜਦੋਂ ਆਇਆ ਇੱਥੇ, ਮੇਰੇ ਆਉਂਦਿਆਂ ਨੂੰ ਇਹ ਕੰਮ ਖਤਮ ਹੋ ਗਿਆ ਸੀ ਤੇ ਉਹ ਆਪਣੀ ਵਾਰਦਾਤ ਕਰਕੇ, ਮੈਨੂੰ ਨਹੀਂ ਪਤਾ ਕੀ ਵਾਰਦਾਤ ਉਹਨੇ ਕੀਤੀ ਆ ਜੀ, ਮੁੰਡੇ ਨੇ ਕੀਤੀ ਆ ਜੀ, ਆਪਣੀ ਘਰ ਦੀ ਤੇ ਤੇ ਆਪਣੇ ਬੇਟੇ ਤੇ।
ਕੀ ਵਾਰਦਾਤ ਕੀਤੀ ਤੇ ਕਿਹਨੇ ਕੀਤੀ ਸਰ? ਕਿਹਨੇ?
ਦੱਸਦਾ ਸਾਨੂੰ ਕੋਈ ਪਤਾ ਨਹੀਂ ਜੀ ਗੱਲ ਦਾ ਜੀ।
ਕੀ ਕਰਦਾ ਕੀ ਹੈ?
ਕਰਦਾ ਪੁਲਿਸ ਜੀ ਹੈ, ਪੰਜਾਬ ਪੁਲਿਸ 'ਚ ਹੀ ਹੈ।
ਹਾਂ, ਕੀ ਪੋਸਟ ਆ?
ਪੋਸਟ ਦਾ ਮੈਨੂੰ ਉਹਦਾ ਪਤਾ ਨਹੀਂ ਜੇ ਤੇ ਗਾਰਡ ਦੇ ਨਾਲ ਲੱਗਾ ਜੇ।
ਪਤਾ ਲੱਗਾ ਕਿਹੜੀ ਗਾਰਡ ਲੱਗਾ ਸਰ?
ਇੰਨਾ ਨਹੀਂ ਪਤਾ ਲੱਗਾ ਜੀ।
ਪਤਾ ਲੱਗਾ ਕੁੜੀ ਗੁਆਂਢੀ ਨਾਲ ਲੈ ਕੇ ਚੱਲ ਗਿਆ?
ਨਹੀਂ ਨਹੀਂ, ਗੁਆਂਢੀਆਂ ਦੀ ਕੁੜੀ ਦੇ ਨਾਲ ਨਹੀਂ ਖੜੀ, ਗਲਤ ਕੰਮ ਨਹੀਂ।
ਹਾਂ,
ਉਹ ਇਸ ਤਰ੍ਹਾਂ ਵੀ ਉਹ ਕੁੜੀ ਕਿਤੇ ਆਈ ਰੋਲੀ ਪਾਉਂਦੀ ਸੀ ਵੀ ਪਰਿਵਾਰ ਮਾਰਤਾ, ਵੀ ਗੋਲੀ ਚੱਲੀ ਆ।
ਅੱਛਾ ਜੀ, ਅੱਛਾ ਜੀ,
ਉਹਨੇ ਉਹਨੂੰ ਹੱਥ ਹੱਥ ਦਿੱਤਾ, ਮੂੰਹ ਤੇ ਰੋਲੀ ਨਾ ਪਾ, ਆਪਣਾ ਜੋ ਉਹਨੇ ਕਰਨਾ ਹੋਊਗਾ, ਤੇ ਉਹਦੇ ਕਰਕੇ ਉਹਨੂੰ ਨਾਲ ਲੈ ਗਿਆ, ਅਗਵਾ ਕਰਕੇ ਲੈ ਗਿਆ।
ਅਗਵਾ ਕਰਕੇ ਲੈ।
ਆ- ਆਪਣੀ ਉਹਨੇ ਘਰ ਦੀ ਨੂੰ ਮਾਰਿਆ ਤੇ ਬੇਟੇ ਨੂੰ, ਇੱਕ ਕੁੱਤਾ ਮਾਰਿਆ ਜੀ।
ਤੇ ASI ਜੀ ਇਹ ਕਿੱਥੇ ਲੱਗਾ ਸੀ ਜੀ?
ਇਹ ਇਦਾਂ ਇੰਨਾ ਨਹੀਂ ਜੀ ਪਤਾ ਕਿੱਥੇ ਲੱਗਾ ਜੀ।
ਕਿਉਂ ਮਾਰਿਆ, ਕੀ ਗੱਲ?
ਸਾਨੂੰ ਪਤਾ ਨਹੀਂ ਕਿਉਂ ਮਾਰਿਆ ਜੀ, ਮੈਨੂੰ ਕੋਈ ਪਤਾ ਨਹੀਂ।
ਕੋਈ ਪਹਿਲਾਂ ਵੀ ਲੜਾਈ ਝਗੜਾ ਹੁੰਦਾ ਸੀ?
ਮੈਂ ਪਿੰਡ ਦਾ ਸਰਪੰਚ ਆ, ਮੈਨੂੰ ਤਾਂ ਪਤਾ ਨਹੀਂ।
ਕੀ ਨਾਂ ਤਾਂ?
ਮੇਰਾ ਨਾਮ ਪਰਮਜੀਤ ਸਿੰਘ ਜੀ।
ਕੌਣ ਕੌਣ ਆਇਆ ਇੱਥੇ ਮੌਕੇ ਤੇ?
ਮੌਕੇ ਤੇ ਸਾਰੇ ਮੁਲਾਜ਼ਮ ਹੁਣ ਆ ਗਏ ਆ ਜੀ, ਜੋ ਆਪਣੇ ਤਿੱਬੜ ਦਾ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਜੋ ਸਾਰੇ ਆਪਣੇ। ਹੋਣਾ ਚਾਹੀਦਾ ਸਾਨੂੰ ਜੀ, ਇਨਸਾਫ ਮਿਲਣਾ ਚਾਹੀਦਾ ਵਾ। ਇਹਨੇ ਬਹੁਤ ਮਾੜਾ ਕੀਤਾ ਵਾ ਜੀ। ਇੱਕ ਆਪਣਾ ਬੇਟਾ ਮਾਰਿਆ, ਅਠਾਰਾਂ ਸਾਲ ਦੀ ਉਹਦੀ ਉਮਰ ਵਾ, ਪਲੱਸ ਟੂ ਦੇ ਪੇਪਰ ਦੇਣ ਡਿਆ। ਇੱਕ ਆਪਣਾ ਉਹਨੇ ਪਰਿਵਾਰ ਸਾਰਾ ਮਾਰਤਾ।
ਇੱਕ ਬੇਟਾ ਬਾਹਰ ਕਹਿੰਦੇ ਉਹਦਾ, ਘਰ ਦੀ ਟੀਚਰ ਲੱਗੀ ਕਹਿੰਦੇ ਇਹਦੀ ਸਰ।
ਇੱਕ ਮੇਰਾ ਬਾਹਰ ਗਿਆ ਜੇ, ਤਿੰਨ ਮਹੀਨੇ ਘਰ ਦੀ ਟੀਚਰ ਲੱਗੀ ਸੀ।
ਹਾਂ, ਸਵੇਰੇ ਇੱਕ ਇਨਫੋਰਮੇਸ਼ਨ ਸਾਨੂੰ ਆਈ ਹੈ ਕਿ ਇੱਕ ASI ਹੈ ਭੁਪਿੰਦਰ ਸਿੰਘ, ਉਹ ਅ, ਉਹਨੇ ਜਿਹੜਾ ਆਪਣੀ ਵਾਈਫ ਨੂੰ ਤੇ ਬੱਚੇ ਨੂੰ ਗੋਲੀ ਮਾਰਤੀ ਹੈ। ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਫਰਦਰ। ਅਸੀਂ ਮੌਕੇ ਤੇ ਵੀ ਹੈਗੇ ਔਰ ਉਹਦੀ ਭਾਲ ਜਾਰੀ ਹੈ।
ਸਰ
ਸਰ, ਕੋਈ ਡੋਗ ਵੀ ਮਾਰਤਾ ਗਿਆ ਗੋਲੀ ਮਾਰ ਕੇ?
ਹਾਂ, ਡੌਗ ਨੂੰ ਵੀ ਗੋਲੀ ਮਾਰੀ ਹੋਈ ਹੈ।
ਸਰ ਇਹ ਕਿੱਥੇ ਲੱਗਾ ਸੀ ASI ਸਾਹਿਬ?
ਇਹ ਸ਼ਾਇਦ ਡੀਆਈਜੀ ਦਫ਼ਤਰ ਦੇ ਅਫਸਰ ਆਫਿਸ ਦੇ ਵਿੱਚ ਲੱਗਿਆ ਸੀ ਅ, ਅੰਮ੍ਰਿਤਸਰ।
ਸਰ, ਜਿਹੜੀ ਗੋਲੀ ਚਲਾਈ ਹੈ ਆਪਣਾ ਰਿਵਾਲਵਰ ਜਾਂ ਕੋਈ ਹੋਰ?
ਨਹੀਂ, ਇਹ ਅਪੀਅਰ ਹੋ ਰਿਹਾ ਕਿ ਸ਼ਾਇਦ ਅ, ਉਹਦਾ ਹੋ ਸਕਦਾ ਹੈ ਕਿ ਉਹ ਸਰਕਾਰੀ ਜਿਹੜੀ ਅ, ਉਹ ਹੁੰਦੀ ਹੈ ਕਾਰਬਾਈਨ, ਉਹ ਹੈ ਮਸ਼ੀਨ।
ਗੱਡੀ ਗੱਡੀ ਲੈ ਕੇ ਭੱਜ ਗਿਆ ਸਰ?
ਹਾਂਜੀ, ਫਰਦਰ ਇਹ ਸਵੇਰੇ ਦਸ ਵਜੇ ਕੇ ਅਰਾਊਂਡ ਅੱਠ ਤੋਂ ਦਸ ਵਜੇ ਤੱਕ ਹੁੰਦੀ ਹੈ।
ਸਰ, ਕਾਰਨ ਕੀ ਸਾਹਮਣੇ ਆਇਆ? ਕੀ ਕਾਰਨ ਕੀ ਮੰਨਿਆ ਸਰ?
ਨਹੀਂ, ਉਹ ਹਾਲੇ ਪਤਾ ਨਹੀਂ ਹੈ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।